ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਰਵਣ ਕਰ ਰਹੇ ਹੋ ਸ੍ਰੀ ਮਾਨ ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਛੰਨਾ ਵਾਲਿਆਂ ਦਾ ਪਵਿੱਤਰ ਜੀਵਨ। ਸੰਤ ਰਾਮ ਹੈ ਇਕੋ। ਸੰਤ ਜੀ ਮਹਾਰਾਜ ਜੀ ਦਾ ਜੀਵਨ ਪਰਉਪਕਾਰ ਨਾਲ ਭਰਿਆ ਹੋਇਆ ਹੈ। ਬੇਸਮਝ ਲੋਕਾਂ ਨੂੰ ਬਖਸ਼ ਲੈਣਾ, ਬਖਸ਼ ਕੇ ਗੁਰ ਸ਼ਬਦ ਨਾਲ ਜੋੜ ਦੇਣਾ। ਸੰਤ ਜੀ ਮਹਾਰਾਜ ਜੀ ਦੇ ਨੇਤਰਾਂ ਦੀ ਦ੍ਰਿਸ਼ਟੀ ਐਸੀ ਸੀ, ਜੇ ਕਿਸੇ ਤੇ ਪੈ ਜਾਂਦੀ ਤਾਂ ਸੰਤ ਬਣਾ ਕੇ ਰੱਖ ਦਿੰਦੇ ਸੀ। ਸੰਤ ਜੀ ਮਹਾਰਾਜ, ਸੰਤ ਬਾਬਾ ਸ਼ਾਮ ਸਿੰਘ ਜੀ, ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਜੰਡ ਪਿੰਡ ਆਉਂਦੇ ਆ ਭਾਈ ਸੰਪੂਰਨ ਸਿੰਘ ਦੇ ਘਰ। ਭਾਈ ਸੰਪੂਰਨ ਸਿੰਘ ਜੀ ਸੰਤ ਜੀ ਮਹਾਰਾਜ ਵਾਸਤੇ ਬਚਨ ਕਰਦੇ ਆ ਤੇ ਸਾਰਾ ਕੰਮਕਾਰ ਛੱਡ ਕੇ ਸੰਤ ਮਹਾਰਾਜ ਦੇ ਮੁਰੀਦ ਬਣ ਜਾਂਦੇ ਆ। ਸੰਤ ਜੀ ਮਹਾਰਾਜ ਵਿੱਚ ਇੱਕ ਬੜੀ ਵੱਡੀ ਵਿਲੱਖਣਤਾ ਸੀ। ਕੋਈ ਵੀ ਇਨਸਾਨ ਜੇਕਰ ਕੋਈ ਸਵਾਲ ਕਰਦਾ, ਸੰਤ ਜੀ ਮਹਾਰਾਜ ਕਰਨੀ ਦੁਆਰਾ ਉਹਨਾਂ ਨੂੰ ਨਾਲ ਜੋੜ ਲੈਂਦੇ ਸੀ, ਉਹਦਾ ਉੱਤਰ ਜਿਹੜਾ ਕਰਨੀ ਦੁਆਰਾ ਦਿੰਦੇ ਸੀ, ਕਿਉਂਕਿ ਆਪ ਉਹ ਗੁਰਸ਼ਬਦ ਨਾਲ ਜੁੜੇ ਹੋਏ ਸਨ। ਅੱਠੇ ਪਹਿਰ ਉਸ ਅਕਾਲ ਪੁਰਖ ਦੀ ਯਾਦ ਵਿੱਚ ਰਹਿਣਾ, ਸਵਾਸਾਂ ਨੂੰ ਸਫਲੇ ਕਰਨਾ, ਟੁੱਟਿਆ ਹੋਇਆਂ ਨੂੰ ਜੋੜ ਲੈਣਾ, ਬਖਸ਼ ਲੈਣਾ। ਸੰਤ ਜੀ ਮਹਾਰਾਜ ਲੱਖਾ ਸਿੰਘ ਵਾਲੀਆਂ ਛੰਨਾ ਆਉਣ ਦਾ ਸਬੱਬ ਬਣਦਾ ਹੈ। ਪਿੰਡ ਲੱਖਾ ਸਿੰਘ ਵਾਲਾ, ਬਾਹਰ ਬਾਹਰ ਇੱਕ ਭਗਵੇਂ ਭੇਖ ਵਾਲੇ ਮਹਾਂਪੁਰਖਾਂ ਦੀ ਕੁਟੀਆ ਸੀ। ਉਹ ਮਹਾਂਪੁਰਖਾਂ ਨਾਲ ਬਚਨ ਹੋਇਆ ਸੀ ਸੀਤਾਰਾਮ ਦੇ ਬਾਗ ਵਿੱਚ। ਜਦੋਂ ਮਹਾਂਪੁਰਖ ਉੱਥੇ ਗਏ, ਮਹਾਰਾਜ ਜੀ ਨਾਲ ਮਿਲਾਪ ਹੋਇਆ, ਮਹਾਰਾਜ ਜੀ ਨੂੰ ਬੇਨਤੀ ਕਰੀ ਸੰਤ ਮਹਾਰਾਜ ਨੂੰ ਉਹਨਾਂ ਮਹਾਂਪੁਰਖਾਂ ਨੇ, ਜੇ ਇੱਕ ਵਾਰੀ ਜ਼ਰੂਰ ਚਰਨ ਪਾਇਓ।
ਸੰਤ ਜੀ ਮਹਾਰਾਜ ਨੇ ਬਚਨ ਕੀਤਾ ਸੀ, ਭਾਈ ਆਵਾਂਗੇ। ਜਿਸ ਵੇਲੇ ਸੰਤ ਜੀ ਮਹਾਰਾਜ ਉੱਥੇ ਆਏ, ਇੱਕ ਰਾਤ ਰਹੇ, ਦੂਜੇ ਦਿਨ ਸਵੇਰੇ ਵਿਚਾਰ ਬਣਾਇਆ, ਕਿਉਂਕਿ ਜਿਸ ਵੇਲੇ ਸੰਤ ਜੀ ਮਹਾਰਾਜ ਲੱਖਾ ਸਿੰਘ ਵਾਲਿਆਂ ਛੰਨਾ, ਲੱਖਾ ਸਿੰਘ ਵਾਲਾ ਪਿੰਡ ਆ ਜਿਹੜਾ, ਉਹ ਬਾਹਰ ਬਾਹਰ ਜਿਹੜੀ ਕੁਟੀਆ ਸੀ ਉਸ ਵਿੱਚ ਠਹਿਰੇ। ਸੰਗਤਾਂ ਨੂੰ, ਜਿਹੜੀਆਂ ਸੰਗਤਾਂ ਹਾਜ਼ਰ ਸੀ ਉਹਨਾਂ ਨੂੰ ਦਰਸ਼ਨ ਹੋਏ, ਉਹਨਾਂ ਨੂੰ ਨਿਹਾਲ ਕੀਤਾ, ਬਚਨਾਂ ਦੁਆਰਾ ਨਿਹਾਲ ਕੀਤਾ, ਗੁਰ ਸ਼ਬਦ ਦਾ ਗਾਇਨ ਕੀਤਾ, ਕੀਰਤਨ ਕੀਤਾ, ਉਸ ਅਕਾਲ ਪੁਰਖ ਦੀ ਯਾਦ ਵਿੱਚ ਸਿਮਰਨ ਕੀਤਾ। ਜਿਹੜੀਆਂ ਸੰਗਤਾਂ ਨੇ ਦਰਸ਼ਨ ਕੀਤਾ ਏ, ਉਹਨਾਂ ਉਹ ਸੰਗਤਾਂ ਸੰਤ ਜੀ ਮਹਾਰਾਜ ਦਾ ਮੁਰੀਦ ਬਣ ਗਈਆਂ। ਸਾਧ ਸੰਗਤ ਜੀ, ਦੂਸਰੇ ਦਿਨ ਵਿਚਾਰ ਬਣਾਇਆ ਜੇ ਸੰਤ ਬਾਬਾ ਮੱਘਰ ਸਿੰਘ ਜੀ ਨੂੰ ਮਿਲ ਕੇ ਆਈਏ। ਸੰਤ ਜੀ ਮਹਾਰਾਜ ਸੰਗਤਾਂ ਸੰਗਤਾਂ ਨੂੰ ਬੇਨਤੀ ਕਰਦੇ ਆ, ਭਾਈ ਅੱਜ ਅਸੀਂ ਸੰਤ ਬਾਬਾ ਮੱਘਰ ਸਿੰਘ ਜੀ ਦੇ ਕੋਲ ਉਹਨਾਂ ਉਹਨਾਂ ਕੋਲ ਜਾਣਾ ਹੈ ਮਿਲ ਮਿਲਣ ਵਾਸਤੇ। ਸੰਗਤਾਂ ਬੇਨਤੀ ਕਰਦੀਆਂ, ਕਿਉਂਕਿ ਮਹਾਂਪੁਰਖਾਂ ਦਾ ਚਿਹਰੇ ਦਾ ਪ੍ਰਤਾਪ ਇੰਨਾ ਸੀ, ਇੰਨਾ ਅਭਿਲਾਖੀ ਜੀਵਨ ਸੀ ਸੰਤ ਮਹਾਰਾਜ ਦਾ, ਇੰਨਾ ਤੇਜ਼ ਤਪ ਸੀ ਕਿ ਸੰਗਤਾਂ ਨੂੰ ਅਹਿਸਾਸ ਹੋ ਹੋ ਚੁੱਕਿਆ ਸੀ ਵੀ ਇਹ ਮਹਾਂਪੁਰਖ ਰੱਬ ਨਾਲ ਜੁੜੇ ਹੋਏ ਨੇ, ਅਕਾਲ ਪੁਰਖ ਦੇ ਭੇਜੇ ਹੋਏ ਮਹਾਂਪੁਰਖ ਨੇ। ਕਿਉਂਕਿ ਜਿਨ੍ਹਾਂ ਨੂੰ ਰੱਬ ਦਾ ਰੰਗ ਚੜ੍ਹਿਆ ਹੁੰਦਾ ਹੈ, ਅਕਾਲ ਪੁਰਖ ਦਾ ਰੰਗ ਚੜ੍ਹਿਆ ਹੁੰਦਾ ਹੈ, ਉਹਨਾਂ ਦਾ ਸੁਭਾਅ, ਉਹਨਾਂ ਦਾ ਬੈਠਣਾ, ਉਹਨਾਂ ਦਾ ਤੁਰਨਾ ਫਿਰਨਾ ਦੁਨੀਆ ਨਾਲੋਂ ਵੱਖਰਾ ਹੁੰਦਾ ਹੈ। ਜਿਵੇਂ ਗੁਰਬਾਣੀ ਕਹਿੰਦੀ ਹੈ, ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਕਰ ਧਨ ਹਰ ਨਾਮਾ, ਪ੍ਰਵਾਨ ਗਣੀ ਸੇਈ ਇਹ ਆਏ ਸਫਲ ਤਿਨਾ ਕੇ ਕਾਮਾ। ਜਿਵੇਂ ਗੁਰਬਾਣੀ ਕਹਿੰਦੀ ਹੈ, ਜੋ ਪ੍ਰਭ ਕੀ ਹਰ ਕਥਾ ਸੁਣਾਵੈ, ਅਨ ਦਿਨ ਫਿਰੋਂ ਤਿਸ ਪਿੱਛੇ ਵੈਰਾਗੀ। ਜਿਵੇਂ ਗੁਰਬਾਣੀ ਕਹਿੰਦੀ ਹੈ, ਸੰਤ ਰਾਮ ਹੈ ਏਕੋ, ਉਸ ਅਕਾਲ ਪੁਰਖ ਦੀ ਰਜ਼ਾ ਵਿੱਚ ਰਹਿਣ ਵਾਲੇ ਮਹਾਂਪੁਰਖ ਸੰਤ ਅਕਾਲ ਪੁਰਖ ਦਾ ਹੀ ਰੂਪ ਹੁੰਦੇ ਨੇ। ਸੰਗਤਾਂ ਨੇ ਵੇਖਿਆ ਵੀ ਮਹਾਂਪੁਰਖ ਚਲੇ ਜਾਣਗੇ, ਕੀ ਪਤਾ ਦੁਬਾਰਾ ਆਉਣ ਜਾਂ ਨਾ ਆਉਣ, ਵੀ ਇਹੋ ਜਿਹੇ ਮਹਾਂਪੁਰਖਾਂ ਦੀ ਸੰਗਤ ਵੱਡੇ ਕਰਮਾਂ ਵਾਲਿਆਂ ਨੂੰ ਮਿਲਦੀ ਹੈ। ਸੰਗਤਾਂ ਨੇ ਇਕੱਠੇ ਹੋ ਕੇ ਬੇਨਤੀ ਕਰੀ, ਬਾਬਾ ਜੀ ਆਪ ਜੀ ਜਾ ਰਹੇ ਹੋ, ਪਰ ਸਾਨੂੰ ਤਾਂ ਇੱਕ ਰੋ ਰੋਸ਼ਨੀ ਗਿਆਨ ਦੀ ਕਿਰਨ ਨਜ਼ਰ ਆਈ ਸੀ, ਸੰਤ ਜੀ ਮਹਾਰਾਜ ਕਹਿੰਦੇ, ਭਾਈ, ਕਹਿੰਦੇ ਅਸੀਂ ਸੰਤ ਬਾਬਾ ਮੱਘਰ ਸਿੰਘ ਜੀ ਨੂੰ ਮਿਲ ਕੇ ਆਉਣਾ ਹੈ, ਵੀ ਦੁਬਾਰਾ ਜ਼ਰੂਰ ਆਵਾਂਗੇ। ਮਹਾਰਾਜ ਨੇ, ਸੰਤ ਜੀ ਮਹਾਰਾਜ ਨੇ ਸੰਗਤਾਂ ਨਾਲ ਵਾਅਦਾ ਕੀਤਾ। ਸੰਤ ਬਾਬਾ ਕਿਰਪਾਲ ਸਿੰਘ ਮਹਾਰਾਜ ਜੀ ਸੰਤ ਬਾਬਾ ਮੱਘਰ ਸਿੰਘ ਜੀ ਨੂੰ ਮਿਲਣ ਵਾਸਤੇ ਰਾਏਕੋਟ ਵਿਖੇ ਜਾ ਬਿਰਾਜੇ। ਧੰਨ ਧੰਨ ਸ੍ਰੀਮਾਨ ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।